ਆ ਕੁੱਲੜ ਪੀਜ਼ੇ ਵਾਲਿਆਂ ਦੀ ਕਰਤੂਤ ਦੇਖ ਲਓ ਬਾਈ, ਜਿਹੜੇ ਜਿਹੜੇ ਬੰਦੇ ਨੇ ਸਪੋਰਟ ਕੀਤੀ ਸੀ, ਕਿਵੇਂ ਸ਼ਰੇਆਮ ਗਾਲਾਂ ਕੱਢ ਰਹੇ ਨੇ ਲੋਕ। ਦੋਸਤੋ, ਆਹ ਇੱਕ ਇਹਨਾਂ ਨੇ ਵੀਡੀਓ ਪੋਸਟ ਕੀਤੀ ਆ, ਖੜ੍ਹ ਜਾਓ, ਮੈਂ ਵੀਡੀਓ ਵੀ ਦਿਖਾਉਣਾ। ਵੈਸੇ ਤਾਂ ਮੈਂ ਇਸ ਵੀਡੀਓ ਦਾ ਰਿਪਲਾਈ ਇਹਨਾਂ ਨੂੰ ਕੋਈ ਕਰਨਾ ਨਹੀਂ ਸੀ, ਪਰ ਜਿਹੜੀ ਐਂਡ ਤੇ ਇਹਨਾਂ ਨੇ ਗਾਲ ਕੱਢੀ ਹੈ ਨਾ, ਉਹਦਾ ਸੁਣ ਕੇ ਦੁੱਖ ਲੱਗਿਆ ਬਾਈ ਜੀ। ਤੇ ਬਾਈ ਜੀ, ਵੀਡੀਓ ਨੂੰ ਇੰਨਾ ਕੁ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਹਨਾਂ ਕੋਲੇ ਪਹੁੰਚ ਜੇ ਵੀ ਇਹਨਾਂ ਨੂੰ ਇਸ ਵੀਡੀਓ ਦਾ ਰਿਪਲਾਈ ਇਸ ਹਿਸਾਬ ਨਾਲ ਮਿਲਿਆ। ਕਿਉਂਕਿ ਜਦੋਂ ਇਹਨਾਂ ਦੀ ਪਹਿਲਾਂ ਜਿਹੜੀ ਵੀਡੀਓ ਵਾਇਰਲ ਹੋਈ ਸੀ, ਸਭ ਨੂੰ ਪਤਾ ਹੀ ਹੈ, ਉਹ ਵੀਡੀਓ ਦੇ ਵਿੱਚ ਬਾਈ ਜੀ ਮੈਂ ਵੀ ਇਹਨਾਂ ਨੂੰ ਸਪੋਰਟ ਕੀਤੀ ਸੀ, ਚਲੋ ਕੋਈ ਗੱਲ ਨਹੀਂ ਯਾਰ, ਗਲਤੀ ਨਾਲ ਹਨਾ ਇਹਨਾਂ ਤੋਂ ਵੀਡੀਓ ਪੋਸਟ ਹੋ ਗਈ ਜਾਂ ਕੁਝ ਵੀ ਹੋ ਗਿਆ, ਚਾਹੇ ਇਹਨਾਂ ਨੇ ਕੋਈ ਸਟੰਟ ਖੇਡਿਆ ਸੀ ਹਨਾ, ਪਬਲਿਸਿਟੀ ਸਟੰਟ ਖੇਡਿਆ ਸੀ ਜਾਂ ਕੁਝ ਵੀ ਸੀ, ਉਹਦੇ ਵਿੱਚ ਹੋਰ ਵੀ ਬਹੁਤ ਸਾਰਿਆਂ ਨੇ ਜਿਹੜੀ ਇਹਦੀ ਸਪੋਰਟ ਕੀਤੀ ਸੀ। ਬਹੁਤ ਵਧੀਆ ਜਿਹੜੇ ਯੂਟਿਊਬਰ ਨੇ ਫੇਸਬੁੱਕ ਤੇ ਹਨਾ, ਵਧੀਆ ਜਿਹੜੇ ਰੈਂਕ ਰੱਖਦੇ ਨੇ, ਸਾਰਿਆਂ ਨੇ ਇਹਨਾਂ ਦੀ ਸਪੋਰਟ ਕੀਤੀ ਸੀ। ਜਿਹੜੇ ਸੂਝਵਾਨ ਬੰਦੇ ਨੇ, ਸਭ ਨੇ ਇਹਨਾਂ ਦੀ ਸਪੋਰਟ ਕੀਤੀ ਸੀ। ਅਨਮੋਲ ਕਵਾਤਰੇ ਵਰਗਿਆਂ ਨੇ, ਹੋਰ ਵੀ ਬੜਾ ਜਿਹੜੇ ਰੋਸਟ ਕਰਦੇ ਨੇ ਮੁੰਡੇ, ਉਹਨਾਂ ਨੇ ਵੀ ਕਾਫੀ ਇਹਨਾਂ ਦੀ ਸਪੋਰਟ ਕੀਤੀ ਸੀ। ਤੇ ਸਪੋਰਟ ਕਰਨ ਤੋਂ ਬਾਅਦ ਬਾਈ ਜੀ ਇਹਨਾਂ ਨੇ ਆਹ ਸਿਲਾ ਦਿੱਤਾ, ਸ਼ਰੇਆਮ ਗਾਲਾਂ ਕੱਢ ਰਹੇ ਨੇ। ਤੇ ਗਾਲਾਂ ਦੇ ਵਿੱਚ ਟਾਰਗੇਟ ਕਿਹਨੂੰ ਕਿਹਨੂੰ ਕਰ ਰਹੇ ਨੇ, ਉਹ ਆਪਾਂ ਬਾਅਦ ਚੋਂ ਆਪਾਂ ਉਹ ਕਰਾਂਗੇ, ਚਰਚਾ ਕਰਾਂਗੇ। ਇੱਕ ਵਾਰੀ ਆ ਤੁਸੀਂ ਵੀਡੀਓ ਦੇਖ ਲਓ।
ਹਾਏ ਰੀ ਦੁਨੀਆ ਗਿਰਗਿਟ ਸੀ, ਓ ਕਾਕਾ ਰੰਗ ਦਿਖਾਏ, ਹਾਏ ਰੀ ਦੁਨੀਆ।
ये दुनिया बड़ी बहन है, बड़ी बहन है।
ਸੁਣ ਲਿਆ, ਇਹ ਦੁਨੀਆ ਬੜੀ ਬਹਿਣ ਚੋਦ। ਠੀਕ ਹੈ ਜੀ। ਹੁਣ ਦੁਨੀਆ ਦੇ ਵਿੱਚ ਕੌਣ ਕੌਣ ਆਉਂਦੇ ਨੇ ਬਾਈ ਜੀ? ਦੁਨੀਆ ਦੇ ਵਿੱਚ ਤੁਸੀਂ ਵੀ ਆਉਂਦੇ ਹੋ, ਦੁਨੀਆ ਦੇ ਵਿੱਚ ਮੈਂ ਵੀ ਆਉਣਾ, ਦੁਨੀਆ ਦੇ ਵਿੱਚ ਉਹ ਨੇ ਜਿਹੜੇ ਇਹਨਾਂ ਦੇ ਹੇਟਰ ਨੇ, ਉਹ ਵੀ ਆਉਂਦੇ ਨੇ, ਜਿਨ੍ਹਾਂ ਨੇ ਇਹਨਾਂ ਦਾ ਮਜ਼ਾਕ ਉਡਾਇਆ, ਤੇ ਦੁਨੀਆ ਦੇ ਵਿੱਚ ਉਹ ਵੀ ਆਉਂਦੇ ਨੇ ਜਿਨ੍ਹਾਂ ਨੇ ਇਹਨਾਂ ਦੀ ਸਪੋਰਟ ਕੀਤੀ। ਬਾਈ ਜੀ, ਉਸ ਟਾਈਮ ਦੇ ਵਿੱਚ ਹਨਾ ਆਪਾਂ ਸਾਰੇ ਇਹਨਾਂ ਦੀ ਸਪੋਰਟ ਕਰ ਰਹੇ ਸੀ ਵੀ ਚਲੋ ਯਾਰ ਕੋਈ ਗੱਲ ਨਹੀਂ, ਠੀਕ ਹੈ, ਚਲੋ ਹਨਾ ਬੰਦੇ ਤੋਂ ਗਲਤੀ ਹੋ ਜਾਂਦੀ ਹੈ। ਪਰ ਯਾਰ ਬਾਰ-ਬਾਰ ਹੁਣ ਇਹ ਵੀ ਐ ਕਹਦੀ ਵੀ ਜਾਣੇ ਅਣਜਾਣੇ ਚ ਕਰਤੀ। ਯਾਰ ਗਾਲ ਤਾਂ ਇਹਨਾਂ ਨੇ ਦੁਨੀਆ ਨੂੰ ਇਹ ਕੱਢੀ ਹੈ। ਔਰ ਇਹਨਾਂ ਦਾ ਇਹ ਸਟੇਟਸ ਬਣਾਉਣ ਦਾ ਮਕਸਦ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਕੀ ਹੈ। ਮਤਲਬ ਲੋਕਾਂ ਨੂੰ ਗਾਲਾਂ ਕੱਢਣੀਆਂ ਵੀ ਯਾਰ ਹਨਾ ਦੁਨੀਆ ਬੜੀ ਬਹਿਣ ਚੋਦ ਹਨਾ। ਇਹ ਇੱਕ ਚਲੋ ਸ਼ਬਦ ਹੁਣ ਮੈਂ ਲੈ ਰਿਹਾ ਆਪਦੇ ਮੂੰਹੋਂ, ਮੈਨੂੰ ਵਧੀਆ ਨਹੀਂ ਲੱਗ ਰਿਹਾ, ਬਹੁਤ ਬੁਰਾ ਲੱਗ ਰਿਹਾ। ਪਰ ਬਾਈ ਜੀ ਇਹਨਾਂ ਨੇ ਇਹ ਸ਼ਬਦ, ਇਹ ਲਫ਼ਜ਼ ਦੀ ਜਿਹੜੀ ਵਰਤੋਂ ਕੀਤੀ ਹੈ, ਇਸ ਕਰਕੇ ਮੈਨੂੰ ਇਸ ਦੀ ਵਰਤੋਂ ਕਰਨੀ ਪੈ ਰਹੀ ਹੈ। ਬਾਈ ਜੀ, ਹੁਣ ਇਸ ਚੀਜ਼ ਨੂੰ ਕੀ ਕਹੋਗੇ? ਮਤਲਬ ਹੁਣ ਚਲੋ ਪਹਿਲਾਂ ਇਹਨਾਂ ਨੇ ਜਦੋਂ ਇਹਨਾਂ ਦੀ ਵੀਡੀਓ ਵਾਇਰਲ ਹੋਈ ਹੈ, ਲੀਕ ਹੋਈ ਹੈ, ਰੋਏ ਪਿੱਟੇ, ਘਰੋਂ ਬਾਹਰ ਨਹੀਂ ਨਿਕਲੇ। ਚਲੋ ਜੀ, ਲੋਕਾਂ ਨੇ ਇਹਨਾਂ ਦੀਆਂ ਵੀਡੀਓ ਬਣਾਈਆਂ, ਕਿਹਾ ਇਹਨਾਂ ਨੂੰ ਵੀ ਕੋਈ ਗੱਲ ਨਹੀਂ ਯਾਰ, ਕੁਛ ਨਹੀਂ ਹੁੰਦਾ, ਦੁਬਾਰੀ ਜ਼ਿੰਦਗੀ ਨੂੰ ਜਿਹੜੀ ਦੁਬਾਰੇ ਸ਼ੁਰੂ ਕਰੋ, ਹਨਾ। ਤੇ ਉਸ ਤੋਂ ਬਾਅਦ ਇਹਨਾਂ ਨੇ ਰੀਲਾਂ ਪਾਉਣੀਆਂ ਸ਼ੁਰੂ ਕੀਤੀਆਂ, ਵੀਡੀਓ ਬਣਾਉਣੀਆਂ, ਉਸੇ ਤਰ੍ਹਾਂ ਬਲੌਗ ਪਾਉਣੇ ਸ਼ੁਰੂ ਕੀਤੇ। ਇਹਨਾਂ ਦਾ ਅਰਜਨ ਵੈਲੀ ਹੈ, ਇਹਨਾਂ ਦਾ ਬੇਟਾ, ਉਹਦੀ ਵੀ ਇਹਨਾਂ ਨੇ ਵੀਡੀਓ ਵਾਇਰਲ ਕੀਤੀ, ਚਲੋ ਠੀਕ ਹੈ। ਤੇ ਇਹਨਾਂ ਨੇ ਇੱਕ ਇਹਨਾਂ ਦੇ ਬੇਟੇ ਦੀ ਅਸੀਂ ਕੱਲ੍ਹ ਨੂੰ ਫੇਸ ਲਾਂਚ ਕਰਾਂਗੇ, ਕੱਲ੍ਹ ਨੂੰ ਫੇਸ ਰਿਲੀਜ਼ ਕਰਾਂਗੇ, ਹਨਾ, ਮੁੰਡੇ ਦਾ ਫੇਸ ਰਿਲੀਜ਼ ਕਰਾਂਗੇ। ਯਾਰ ਦੁਨੀਆ ਦੇ ਜਵਾਕ ਹੁੰਦੇ ਨੇ, ਫਿਰ ਕਿੱਡੀ ਗੱਲ ਹੋ ਗਈ। ਚਲੋ ਇਹਨਾਂ ਨੇ ਉਹ ਵੀ ਕਹੂਆ ਜਿਹਾ ਬਣਾਇਆ, ਚਲੋ ਠੀਕ ਹੈ ਯਾਰ, ਹਨਾ, ਜਿਵੇਂ ਕਰਦੇ ਨੇ, ਇਹਨਾਂ ਦੀ ਆਪਣੀ ਲਾਈਫ ਹੈ। ਪਰ ਯਾਰ ਆਹ ਲੋਕਾਂ ਨੂੰ ਕਿਉਂ ਗਾਲਾਂ ਕੱਢਦੇ ਨੇ ਇਹ? ਲੋਕਾਂ ਤੋਂ ਕੀ ਬੁਰਾ ਹੋ ਗਿਆ ਇਹਨਾਂ ਦਾ? ਕੀ ਜਿਹੜੇ ਲੋਕਾਂ ਨੇ ਇਹਨਾਂ ਦੀ ਸਪੋਰਟ ਕੀਤੀ ਹੈ, ਦੁਬਾਰੇ ਇਹਨਾਂ ਨੂੰ ਪਰਦੇ ਤੇ ਲਿਆਂਦਾ, ਡਿਪਰੈਸ਼ਨ 'ਚ ਚਲੇ ਗਏ ਸੀ, ਪਰਦੇ ਤੇ ਖੜ੍ਹੇ ਕਰਨ ਵਾਲੇ ਨੇ ਅਨਮੋਲ ਕਵਾਤਰੇ ਵਰਗੇ। ਕੀ ਹੁਣ ਇਹ ਕਹਾਂਗੇ, ਹੁਣ ਹਰੇਕ ਬੰਦਾ ਇਹ ਕਹੂ ਵੀ ਯਾਰ ਮੈਨੂੰ ਨਹੀਂ ਕੱਢੀ, ਇਹ ਤਾਂ ਦੁਨੀਆ ਨੂੰ ਕਿਹਾ, ਯਾਰ ਮੈਨੂੰ ਨਹੀਂ ਕੱਢੀ, ਇਹ ਤਾਂ ਦੁਨੀਆ ਨੂੰ ਗਾਲ ਕੱਢੀ ਹੈ। ਦੁਨੀਆ ਦੇ ਵਿੱਚ ਯਾਰ ਮੈਂ ਵੀ ਆਉਣਾ, ਦੁਨੀਆ ਦੇ ਵਿੱਚੋਂ ਤੁਸੀਂ ਵੀ ਆਉਂਦੇ ਹੋ, ਦੁਨੀਆ ਦੇ ਵਿੱਚ ਆਪਾਂ ਸਾਰੇ ਆਉਂਦੇ ਆ। ਮਤਲਬ ਸਾਰਿਆਂ ਨੂੰ ਗਾਲ ਕੱਢਣ ਦਾ ਕੀ ਮਕਸਦ ਹੋਇਆ ਇਹਨਾਂ ਦਾ?
ਯਾਰ ਮੈਨੂੰ ਇਹ ਵੀਡੀਓ ਦੇ ਵਿੱਚ ਇਹਨਾਂ ਦੀ ਇਹ ਗਾਲ ਕੱਢਣੀ, ਵੈਸੇ ਮੈਂ ਰਿਪਲਾਈ ਨਹੀਂ ਦੇਣਾ ਸੀ ਆ, ਪਰ ਜਿਹੜੀ ਇਹਨਾਂ ਨੇ ਐਂਡ ਦੇ ਵਿੱਚ ਗਾਲ ਕੱਢਣੀ ਹਨਾ, ਉਹ ਮੈਨੂੰ ਕਿਤੇ ਨਾ ਕਿਤੇ ਬੁਰੀ ਲੱਗੀ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ 'ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ 'ਚ ਝਗੜਾ, ਤਲਾਕ ਕੇਸ, ਵਿਦੇਸ਼ 'ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।